ਧੰਨਵਾਦ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ ਔਰ ਮਨੀਸ਼ ਸਿਸੋਦੀਆ ਜੀ ਦਾ। ਸਾਡੀ ਪਾਰਟੀ ਦਾ ਸ਼ੁਰੂ ਤੋਂ ਵਿਜ਼ਨ ਰਿਹਾ ਕਿ ਕੋਈ ਵੀ ਬੱਚਾ ਬਿਨਾਂ ਐਜੂਕੇਸ਼ਨ ਤੇ ਨਾ ਰਵੇ। ਪੰਜਾਬ ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਸਿੱਖਿਆ ਮੰਤਰੀ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਦਾਖਲਾ ਮੁਹਿੰਮ ਸ਼ੁਰੂ ਕੀਤੀ ਸੀ ਔਰ ਪੇਰੈਂਟਸ ਨਾਲ ਮੀਟਿੰਗ ਚਾਲੂ ਕੀਤੀ ਸੀ ਔਰ ਅੱਜ ਅਸੀਂ ਕੁਝ ਸਕੂਲਾਂ 'ਚ ਇੰਟਰੈਕਸ਼ਨ ਕਰਕੇ ਆਏ ਹਾਂ ਪੇਰੈਂਟਸ ਨਾਲ। ਔਰ ਅਸੀਂ ਇਹ ਚਾਹੁੰਦੇ ਕੋਈ ਵੀ ਬੱਚਾ ਘਰ ਨਾ ਬੈਠੇ, ਛੋਟਾ ਬੱਚਾ ਜਿਹੜਾ ਹੈ ਉਹਦਾ ਸਕੂਲ ਜਾਣਾ। ਅਸੀਂ ਇਹਦੇ ਲਈ ਜਿਹੜੀ ਪਹਿਲਾਂ ਇਹਦਾ ਇੱਕ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਅੱਗੇ ਹੋ ਕੇ ਅਸੀਂ ਕੋਰਟ ਕੰਪਲੈਕਸ ਦੇ ਵਿੱਚ, ਸੌਰੀ, ਡਿਸਟ੍ਰਿਕਟ ਕੰਪਲੈਕਸ ਦੇ ਵਿੱਚ ਜਾ ਕੇ ਉਹਨੂੰ ਹਰੀ ਝੰਡੀ ਦਿੱਤੀ ਤਾਂ ਕਿ ਉਹ ਜਿਹੜੀ ਮੁਹਿੰਮ ਹੈ ਹਰੇਕ ਜਗ੍ਹਾ ਤੇ ਘੁੰਮ ਕੇ ਉਹ ਮੈਸੇਜ ਲੱਗੇ। ਕੁਛ ਏਰੀਆ ਇੱਦਾਂ ਦੇ ਹੁੰਦੇ ਆ, ਕੋਈ ਸਲੱਮ ਏਰੀਆ ਹੈ ਕੁਛ, ਉੱਥੇ ਤੱਕ ਵੀ ਇਹ ਮੈਸੇਜ ਜਾਣਾ ਚਾਹੀਦਾ, ਬੱਚਾ ਘਰ ਨਾ ਬੈਠੇ। ਸੋ ਇਹ ਜਿਹੜੇ ਅਸੀਂ ਸਕੂਲ 'ਚ ਖੜ੍ਹੇ ਹਾਂ ਅੱਜ, ਬਹੁਤ ਅਹਿਮ ਸਕੂਲ ਆ ਇਲਾਕੇ ਦਾ, ਨਈ ਆਬਾਦੀ ਦਾ, ਔਰ ਮੈਂ ਕਹਿ ਸਕਦਾ ਬਹੁਤ ਪੁਰਾਣੇ ਸਕੂਲਾਂ 'ਚੋਂ ਇੱਕ ਹੈ ਔਰ ਬਹੁਤ ਅੱਛਾ। ਤੁਸੀਂ ਦੇਖੋ, ਇਹ ਬੜਾ ਪੁਰਾਣਾ ਇਨਫਰਾਸਟਰਕਚਰ ਹੈ, ਲੇਕਿਨ ਇਹਦੇ ਵਿੱਚ ਵਾਧਾ ਕਰਨ ਲਈ ਲਗਾਤਾਰ 40 ਲੱਖ ਰੁਪਏ ਦੇ ਕਰੀਬ ਜਿਹੜਾ ਹੈ ਸਕੂਲ ਨੂੰ ਇਸ ਸਰਕਾਰ ਵੇਲੇ ਦਿੱਤਾ ਗਿਆ ਤਾਂ ਕਿ ਕੁਛ ਵੀ ਜ਼ਰੂਰਤ ਹੈ ਇਹਦੀ ਪੂਰੀ ਕੀਤੀ ਜਾ ਸਕੇ। ਔਰ ਉਹਦੇ ਨਾਲ ਨਾਲ ਸਾਡੀ ਕੋਸ਼ਿਸ਼ ਇਹ ਹੈ ਕਿ ਹੋਰ ਵੀ ਜੋ ਬੱਚਿਆਂ ਨੂੰ ਚਾਹੀਦਾ ਉਹ ਵੀ ਪ੍ਰੋਵਾਈਡ ਕਰਾਇਆ ਜਾਵੇ ਔਰ ਇਲਾਕੇ ਦੇ ਜਿਹੜੇ ਬੱਚੇ ਆ, ਘੱਟ ਤੋਂ ਘੱਟ ਜਿਹੜੇ ਨੇੜੇ ਤੇੜੇ ਬੱਚੇ ਆ, ਇਸ ਸਕੂਲ ਦੇ ਵਿੱਚ ਐਡਮਿਸ਼ਨ ਜ਼ਰੂਰ ਲੈਣ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਦੀਪਤੀ ਢਿੱਲੋਂ। ਮੈਂ ਬਤੌਰ ਹੈਡਮਿਸਟਰਸ ਸਰਕਾਰੀ ਕੰਨਿਆ ਹਾਈ ਸਕੂਲ ਨਈ ਆਬਾਦੀ ਵਿਖੇ ਜੌਬ ਕਰ ਰਹੀ ਹਾਂ ਜੀ। ਅੱਜ ਇੱਥੇ ਪੇਰੈਂਟਸ ਦੀ ਪੰਜਾਬ ਸਰਕਾਰ ਵੱਲੋਂ ਮਾਪਿਆਂ ਦੀ ਇੱਕ ਵਰਕਸ਼ਾਪ ਆਯੋਜਿਤ ਕੀਤੀ ਗਈ ਹੈ। ਇਸ ਵਿੱਚ ਅਸੀਂ ਨਵੇਂ ਸਾਲ ਦੇ ਦਾਖਲਿਆਂ ਬਾਰੇ, ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ ਬਾਰੇ ਔਰ ਆਉਣ ਵਾਲੀ ਪ੍ਰੀਖਿਆ ਬਾਰੇ, ਵਿਦਿਆਰਥੀਆਂ ਦੀ ਪ੍ਰੀਖਿਆ ਬਾਰੇ ਮਾਪਿਆਂ ਨਾਲ ਗੱਲਬਾਤ ਕਰਨੀ ਹੈ। ਇਹ ਪੰਜਾਬ ਸਰਕਾਰ ਦਾ ਬਹੁਤ ਹੀ ਅੱਛਾ ਉਪਰਾਲਾ ਹੈ, ਜਿਸ ਨਾਲ ਅਸੀਂ ਮਾਂ-ਬਾਪ ਨਾਲ ਫੇਸ ਟੂ ਫੇਸ ਰੂਬਰੂ ਹੁੰਦੇ ਹਾਂ ਔਰ ਮਾਂ-ਬਾਪ ਦੀ ਮਦਦ ਨਾਲ ਸਕੂਲ ਦੀ ਔਰ ਮਾਂ-ਬਾਪ ਦੀ ਸਾਂਝੀ ਇੱਕ ਮੁਹਿੰਮ ਰਾਹੀਂ ਵਿਦਿਆਰਥੀਆਂ ਦੇ ਵਿਕਾਸ ਪ੍ਰਤੀ ਗੱਲ ਕਰਦੇ। ਇਸ ਵਿੱਚ ਅਸੀਂ ਵਿਦਿਆਰਥੀਆਂ ਦੁਆਰਾ ਬਣਾਏ ਗਏ ਅਲੱਗ-ਅਲੱਗ ਮਾਡਲ, ਮੈਥ, ਸਾਇੰਸ, ਪੰਜਾਬੀ ਵਿਸ਼ਾ, ਆਰਟ ਵਿਸ਼ਾ ਦੇ, ਇੰਗਲਿਸ਼, ਸਮਾਜਿਕ ਦੇ ਡਿਸਪਲੇ ਕੀਤੇ ਗਏ ਹੈ, ਤਾਂ ਕਿ ਮਾਪਿਆਂ ਨੂੰ ਦੱਸਿਆ ਜਾਵੇ ਪੜ੍ਹਾਈ ਦੇ ਨਾਲ ਨਾਲ ਬੱਚੇ ਸਰਬਪੱਖੀ ਵਿਕਾਸ ਕੀਤਾ ਜਾਂਦਾ ਹੈ। ਬੱਚੇ ਆਪਦੇ ਹੱਥਾਂ ਦੇ ਨਾਲ ਅਲੱਗ-ਅਲੱਗ ਐਕਟੀਵਿਟੀਜ਼ ਬਣਾਉਂਦੇ ਹੈ ਔਰ ਅੱਜ ਹਰ ਪੇਰੈਂਟਸ ਆਏ ਤਾਂ ਦੇਖਦੇ ਹੈ ਕਿ ਇੱਕ ਸਰਕਾਰੀ ਸਕੂਲ ਦਾ ਵਿਦਿਆਰਥੀ ਵੀ ਪ੍ਰਾਈਵੇਟ ਸਕੂਲ ਦੇ ਵਿਦਿਆਰਥੀ ਨਾਲੋਂ ਕਿਤੇ ਜ਼ਿਆਦਾ ਉੱਪਰ ਹੈ। ਹੁਣ ਸਰਕਾਰੀ ਸਕੂਲ ਦੇ ਵਿੱਚ ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਜੋ ਸ਼ਾਇਦ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ। ਇੱਕ ਹੋਰ ਗੱਲ ਮੈਂ ਆਪਦੇ ਚੈਨਲ ਰਾਹੀਂ ਸਭ ਮਾਪਿਆਂ ਨੂੰ ਬੇਨਤੀ ਕਰਨਾ ਚਾਹਾਂਗੀ ਕਿ ਹੁਣ ਇੱਕ ਸਰਕਾਰੀ ਸਕੂਲ ਦਾ ਅਧਿਆਪਕ ਬਹੁਤ ਹੀ ਛਾਨਣੀ ਵਿੱਚੋਂ ਛਾਨ ਕੇ ਅਲੱਗ-ਅਲੱਗ ਤਰ੍ਹਾਂ ਦੇ ਟੈਸਟ ਕਲੀਅਰ ਕਰਕੇ ਸਰਕਾਰੀ ਸਕੂਲ ਦਾ ਅਧਿਆਪਕ ਬਣਦਾ ਹੈ, ਜਿਹੜੇ ਤੁਹਾਨੂੰ ਇੰਨੇ ਕਾਬਿਲ ਔਰ ਇੰਨੇ ਪੜ੍ਹੇ ਲਿਖੇ ਅਧਿਆਪਕ ਤੁਹਾਨੂੰ ਸ਼ਾਇਦ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ ਮਿਲਣ। ਤਾਂ ਮੇਰੀ ਬੇਨਤੀ ਹੈ, ਆਪ ਜੀ ਦੇ ਚੈਨਲ ਦੇ ਥਰੂ ਮੈਂ ਹਰ ਮਾਪੇ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਵੱਧ ਤੋਂ ਵੱਧ ਦਾਖਲੇ ਸਰਕਾਰੀ ਸਕੂਲਾਂ ਦੇ ਵਿੱਚ ਕਰਾਏ ਜਾਣ। ਸਰਕਾਰ ਦੀ ਚਲਾਈ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਵਿੱਚ ਆਪਦਾ ਹਿੱਸਾ ਜ਼ਰੂਰ ਪਾਇਆ ਜਾਵੇ, ਤਾਂ ਕਿ ਆਪਾਂ ਪੰਜਾਬ ਨੂੰ ਫਿਰ ਇੱਕ ਰੰਗਲਾ ਪੰਜਾਬ ਬਣਾ ਸਕੀਏ। ਔਰ ਕਿਉਂਕਿ ਇਹ ਵਿਦਿਆਰਥੀਆਂ ਦੇ ਪ੍ਰੀਖਿਆਵਾਂ ਦੇ ਦਿਨ ਹੈ, ਤਾਂ ਵਿਦਿਆਰਥੀਆਂ ਨੂੰ ਘਰ ਵਿੱਚ ਇੱਕ ਸੁਚੱਜਾ ਮਾਹੌਲ ਦਿੱਤਾ ਜਾਵੇ, ਤਾਂ ਕਿ ਵਿਦਿਆਰਥੀ ਵਧੀਆ ਢੰਗ ਨਾਲ ਪ੍ਰੀਖਿਆ ਦੇ ਕੇ ਆਪਣਾ, ਮਾਪਿਆਂ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ।
ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਨਵਜੋਤੀ।
ਕਿੱਥੇ ਰਹਿਣ ਵਾਲੇ ਆਪਾਂ?
ਅਸੀਂ ਨੜੋਈਆਂ ਚੌਕ ਦੇ।
ਆਪਣੇ ਬੱਚੇ ਇੱਥੇ ਸਰਕਾਰੀ ਸਕੂਲ ਪੜ੍ਹਦੇ?
ਹਾਂਜੀ, ਅੰਜਲੀ ਕੌਰ 8th class 'ਚ ਪੜ੍ਹਦੀ ਆ।
ਕੀ ਕਹਿਣਾ ਚਾਹੋ ਅੱਜ ਦਾ ਜੋ ਇੱਥੇ ਪ੍ਰੋਗਰਾਮ?
ਇੱਥੇ ਸਾਨੂੰ ਬੱਚਿਆਂ ਦੀ ਮਤਲਬ ਕਿ ਮੀਟਿੰਗ ਵਾਸਤੇ ਜਿੱਦਾਂ ਸੱਦਿਆ ਗਿਆ, ਬੱਚਿਆਂ ਦੇ ਪੜ੍ਹਾਈ ਬਾਰੇ ਸਾਨੂੰ ਸੱਦਿਆ ਗਿਆ ਵੇ ਕਿ ਬੱਚਿਆਂ ਨੂੰ ਅਸੀਂ ਕਿੱਦਾਂ ਮਤਲਬ ਕਿ ਪੜ੍ਹਾਈ ਕਰਵਾਉਣੀ ਹੈ, ਬੱਚਿਆਂ ਨੂੰ ਡਾਂਟ ਨਹੀਂ, ਪਿਆਰ ਨਾਲ ਬੱਚਿਆਂ ਨੂੰ ਸਮਝਾਇਆ ਜਾਵੇ। ਇਹ ਸਕੂਲ 'ਚ, ਇਹ ਸਕੂਲ ਸਭ ਤੋਂ ਵਧੀਆ ਸਕੂਲ ਹੈ। ਸਕੂਲ ਸਾਰੇ ਹੀ ਅੱਛੇ ਹੁੰਦੇ ਵੇ, ਪਰ ਇਹ ਸਕੂਲ ਮੈਨੂੰ ਕੁਛ ਜ਼ਿਆਦਾ ਹੀ ਅੱਛਾ ਲੱਗਿਆ ਸਕੂਲ। ਅਤੇ ਬੱਚਿਆਂ ਨੂੰ ਸਾਨੂੰ ਸਮਝਾਉਣਾ ਚਾਹੀਦਾ ਕਿ ਪੜ੍ਹਾਈ ਕਰੋ। ਇਹ 'ਚ ਸਾਡਾ ਵੀ ਫਰਜ਼ ਹੈ, ਮੈਡਮਾਂ ਦਾ ਵੀ ਫਰਜ਼ ਵੇ। ਇਕੱਲਾ ਮੈਡਮਾਂ ਦੇ ਉੱਪਰ ਨਹੀਂ ਸਾਨੂੰ ਅਸੀਂ ਡਿਪੈਂਡ ਕਰਦੇ ਕਿ ਮੈਡਮ ਹੀ ਦੀ ਜ਼ਿੰਮੇਵਾਰੀ ਬੱਚੇ ਉੱਤੇ, ਮਾਪਿਆਂ ਦੀ ਵੀ ਜ਼ਿੰਮੇਵਾਰੀ ਹੈ, ਬੱਚਿਆਂ ਦੀ ਵੀ ਜ਼ਿੰਮੇਵਾਰੀ ਹੈ। ਬੱਚਾ ਸਾਡੇ ਨੂੰ ਫੋਨ ਦੇਵੋ ਪਰ 10 ਮਿੰਟ, ਅੱਧੇ ਘੰਟੇ ਵਾਸਤੇ, ਕਿ ਸਕੂਲ ਦੀ ਪੜ੍ਹਾਈ ਵਾਸਤੇ, ਕਿ ਫੋਨ ਪੜ੍ਹਾਈ ਆ ਰਹੀ ਉਹਦੇ ਵਿੱਚ, ਕੁਛ ਵੀ ਆ ਰਿਹਾ। ਬੱਚਿਆਂ ਨੂੰ ਸਾਨੂੰ ਦੇਖਣਾ ਚਾਹੀਦਾ ਕਿ ਬੱਚੇ ਕੋਈ ਗਲਤ ਗੱਲ ਤਾਂ ਨਹੀਂ ਦੇਖ ਰਹੇ ਪਏ ਫੋਨ ਦੇ ਵਿੱਚ, ਕਿਉਂਕਿ ਫੋਨਾਂ ਵਿੱਚ ਸਾਰਾ ਕੁਛ ਹੁੰਦਾ ਵੇ, ਜੋ ਕੁਛ ਨਹੀਂ, ਫੋਨ ਹੀ ਬੱਚਿਆਂ ਨੂੰ ਵਿਗਾੜਦੇ ਪਏ ਵੇ। ਅੱਜ ਕੱਲ੍ਹ ਫੋਨਾਂ ਵਿੱਚ ਹੀ ਸਾਰਾ ਕੁਛ ਆਉਂਦਾ ਪਿਆ ਵੇ। ਇਸ ਕਰਕੇ ਸਾਨੂੰ ਇਹ ਵੀ ਧਿਆਨ ਦੇਣਾ ਚਾਹੀਦਾ ਕਿ ਬੱਚੇ ਪੜ੍ਹਾਈ ਕਰਦੇ ਵੇ ਜਾਂ ਫੋਨ ਦੇਖ ਰਹੇ ਵੇ, ਜਾਂ ਜੋ ਮੈਡਮਾਂ ਨੂੰ ਕੁਛ ਭੇਜਿਆ ਤਾਂ ਉਹ ਦੇਖਦੇ ਪਏ ਵੇ, ਜਾਂ ਕੁਛ ਹੋਰ ਤਾਂ ਨਹੀਂ ਦੇਖ ਰਹੇ ਪਏ। ਸਾਨੂੰ ਬੱਚਿਆਂ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਮਾਪਿਆਂ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ ਬੱਚਿਆਂ ਵੱਲ। ਹਾਂਜੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਰਜਨੀ।
ਅੱਜ ਆਪਾਂ ਸਰਕਾਰੀ ਸਕੂਲ ਨਈ ਆਬਾਦੀ ਦੇ ਵਿੱਚ ਇੱਥੇ ਆਏ ਆ। ਹਾਂਜੀ। ਕੀ ਅੱਜ ਦਾ ਪ੍ਰੋਗਰਾਮ ਹੈਗਾ ਇੱਥੇ ਤੁਹਾਡਾ?
ਅੱਜ ਇਹਨਾਂ ਨੇ ਫੇਅਰਵੈੱਲ ਕਰਵਾਇਆ ਸੀਗਾ। ਇਹਨਾਂ ਨੇ ਇਹ ਸਮਝਾਇਆ ਸੀ ਬੱਚਿਆਂ ਬਾਰੇ, ਉਹਨਾਂ ਦੀ ਬੋਰਡ ਦੀਆਂ ਕਲਾਸਾਂ ਬਾਰੇ, ਕਦੋਂ ਸ਼ੁਰੂ ਹੋਣੀਆਂ ਆ ਅਤੇ ਬੱਚਿਆਂ ਨੂੰ ਕੀ ਟਾਈਮ ਦਿੱਤਾ ਜਾਵੇ ਪੜ੍ਹਾਈ ਵਾਸਤੇ, ਖੇਡਣ ਵਾਸਤੇ, ਇਹ ਸਾਰਾ ਕੁਛ।
ਤੇ ਆਪਾਂ ਜੋ ਇਹਨਾਂ ਨੇ ਦੱਸਿਆ, ਬੱਚੇ ਨੂੰ ਇਹਦੀ ਕੀ ਸਿੱਖਿਆ ਦੇਵਾਂਗੇ?
ਵਧੀਆ ਸ਼ਿਕਸ਼ਾ ਦੇਵਾਂਗੇ, ਚੰਗੀ ਸ਼ਿਕਸ਼ਾ ਦੇਵਾਂਗੇ ਕਿ ਪੜ੍ਹ ਲਿਖ ਕੇ ਪਿਆਰ ਨਾਲ ਰਹੋ ਪਿਆ, ਪੜ੍ਹ ਲਿਖ ਕੇ ਕੁਛ ਬਣ ਕੇ ਦਿਖਾਓ।
ਤੇ ਇੱਥੇ ਤੁਹਾਨੂੰ ਕੀ ਕੀ ਸਮਝਾਇਆ ਗਿਆ, ਉਹਦੇ ਬਾਰੇ ਥੋੜ੍ਹਾ ਦੱਸੋ।
ਸਮਝਾਇਆ ਗਿਆ, ਬੱਚਿਆਂ ਬਾਰੇ ਸਮਝਾਇਆ ਗਿਆ ਹੈ ਕਿ ਬੱਚਿਆਂ ਨੂੰ ਫੋਨ ਬਹੁਤ ਘੱਟ ਦੇਵੋ, ਉਹਨਾਂ ਦੀ ਪੜ੍ਹਾਈ 'ਚ ਧਿਆਨ ਰੱਖੋ, ਉਹਨਾਂ ਨੂੰ ਡਾਂਟ ਦੇ ਨਾਲ ਨਹੀਂ, ਪਿਆਰ ਦੇ ਨਾਲ ਇਸਤੇਮਾਲ ਕਰੋ। ਇਸ ਕਰਕੇ ਸਰ।